ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਰ ਰਹੇ ਸੀ ਸੰਵਿਧਾਨ ਸਭਾ ਦੀ ਮੰਗ। ਆਪਾਂ ਸੰਵਿਧਾਨ ਸਭਾ ਦੀ ਮੰਗ ਕਰ ਲਈ ਸੀ ਕਿ ਜਿਹੜੀ 1934 ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜੀ ਆ ਸੰਵਿਧਾਨ ਸਭਾ ਦੀ ਮੰਗ ਜਿਹੜੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਦੁਆਰਾ ਕੀਤੀ ਗਈ ਸੀ ਨੈਸ਼ਨਲ ਹੈਰਾਲਡ ਨਿਊਜ਼ਪੇਪਰ ਦੇ ਵਿੱਚ। ਧਿਆਨ ਰੱਖਣਾ ਕਿ 1933 ਦੇ ਵਿੱਚ ਨੈਸ਼ਨਲ ਹੈਰਾਲਡ ਨਿਊਜ਼ਪੇਪਰ ਦੇ ਵਿੱਚ ਜਿਹੜਾ 1933 ਦੇ ਵਿੱਚ ਨੈਸ਼ਨਲ ਹੈਰਾਲਡ ਪੇਪਰ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਜਿਹੜੀ ਮੰਗ ਸੀ ਉਹ ਕੀਤੀ ਸੀ। 1934 ਦੇ ਵਿੱਚ ਕਾਂਗਰਸ ਨੂੰ ਸਵੀਕਾਰ ਕਰ ਦਿੱਤਾ ਗਿਆ ਔਰ ਇੱਕ ਸ਼ਰਤ ਰੱਖ ਲਈ ਕਿ ਜਿਹੜੀ ਹੈ ਇਹ ਜਿਹੜੇ ਮੈਂਬਰ ਆ ਕਨਸਟੀਟਿਊਐਂਟ ਅਸੈਂਬਲੀ ਦੇ, ਅਡਲਟ ਸਫਰੇਜ, ਯਾਨੀ ਕਿ ਬਾਲਗ ਮਤ ਅਧਿਕਾਰ, ਜਿਨ੍ਹਾਂ ਦੀ ਏਜ ਉਹ ਉਦੋਂ ਕੁਝ ਸ਼ਰਤਾਂ ਸੀ ਕਿ ਕੁਝ ਪਰਸੈਂਟੇਜ ਲੋਕ ਪੜ੍ਹੇ ਹੋਣੇ ਚਾਹੀਦੇ ਆ ਜਾਂ ਕਿਸੇ ਕੋਲ ਇੰਨੀ ਪ੍ਰਾਪਰਟੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਹੀ ਵੋਟ ਦਾ ਅਧਿਕਾਰ ਦਿੱਤਾ ਗਿਆ ਸੀ। ਅੱਜ ਦੇ ਸਮੇਂ ਦੌਰਾਨ ਜਿਹੜਾ ਭਾਰਤ ਦਾ ਨਾਗਰਿਕ ਜਿਹਦੀ ਉਮਰ 18 ਸਾਲ ਜਾਂ 18 ਸਾਲ ਤੋਂ ਵੱਧ, ਉਹ ਵੋਟ ਪਾ ਸਕਦਾ, ਪਰ ਉਦੋਂ ਇਸ ਤਰ੍ਹਾਂ ਦੀ ਕੋਈ ਵੀ ਕੈਟਾਗਰੀ ਨਹੀਂ ਸੀ। ਕੁਝ ਸ਼ਰਤਾਂ ਰੱਖੀਆਂ ਗਈਆਂ ਸੀ, ਸਾਰੀ ਜਨਤਾ ਨੂੰ ਜਿਹੜਾ ਸੀ ਉਹ ਵੋਟ ਦਾ ਅਧਿਕਾਰ ਨਹੀਂ ਸੀ ਤੇ ਇਹ ਐਡ ਕਰ ਦਿੱਤੀ ਗਈ 1934 ਦੇ ਵਿੱਚ ਕਾਂਗਰਸ ਪਾਰਟੀ, ਜਿਹੜੀ ਕਾਂਗਰਸ ਪਾਰਟੀ ਨੇ, ਪੰਡਿਤ ਜਵਾਹਰ ਲਾਲ ਨਹਿਰੂ ਨੇ 1933 ਦੇ ਵਿੱਚ ਜਿਹੜੀ ਡਿਮਾਂਡ ਕੀਤੀ ਸੀ, ਉਹ 1934 ਦੇ ਵਿੱਚ ਔਰ ਮੰਗ ਨੂੰ ਸਵੀਕਾਰ ਕੀਤਾ ਗਿਆ। 1934 ਦੇ ਵਿੱਚ ਐਮ ਐਨ ਰਾਏ, ਜਿਹੜੇ ਕਮਿਊਨਿਸਟ ਲੀਡਰ ਸੀ, ਔਰ ਹਰੇਕ ਕਿਤਾਬ ਦੇ ਵਿੱਚ ਐਮ ਐਨ ਰਾਏ ਬਾਰੇ ਦੱਸਿਆ ਜਾਂਦਾ ਕਿ ਐਮ ਐਨ ਰਾਏ ਨੇ ਪਹਿਲੀ ਵਾਰ ਸੰਵਿਧਾਨ ਸਭਾ ਦੀ ਜਿਹੜੀ ਮੰਗ ਸੀ ਉਹ ਕੀਤੀ ਸੀ। ਉਸ ਤੋਂ ਬਾਅਦ 1936, 12 ਅਪ੍ਰੈਲ, 12 ਅਪ੍ਰੈਲ 1936 ਨੂੰ ਜਿਹੜਾ ਇਹ ਸੈਸ਼ਨ ਹੁੰਦਾ ਹੈ ਕਾਂਗਰਸ ਦਾ, ਉਹਦੇ ਵਿੱਚ ਨਹਿਰੂ ਆਪਣਾ ਪ੍ਰਧਾਨਗੀ ਭਾਸ਼ਣ ਨੂੰ ਸੰਬੋਧਨ ਕਰਦੇ ਆ ਔਰ ਜਿਹਦੇ ਵਿੱਚ ਕਨਸਟੀਟਿਊਐਂਟ ਅਸੈਂਬਲੀ ਦੇ ਕਨਸੈਪਟ ਨੂੰ ਯਾਨੀ ਕਿ ਦੱਸਦੇ ਆ, ਕਨਸਟੀਟਿਊਐਂਟ ਅਸੈਂਬਲੀ ਨੂੰ ਫਿਰ ਦੁਬਾਰਾ ਦੁਹਰਾਇਆ ਜਾਂਦਾ ਹੈ। ਔਰ ਫਿਰ ਕਰਦੇ ਹਾਂ ਕਿ 1938 ਦੇ ਵਿੱਚ, 1938 ਦੇ ਵਿੱਚ ਜਿਹੜੀ ਡਿਮਾਂਡ ਸੀ, ਜਿਹੜੇ ਪੰਡਿਤ ਜਵਾਹਰ ਲਾਲ ਨਹਿਰੂ ਨੇ, ਉਹਨਾਂ ਨੇ ਆਪਣੇ ਬੇਸ 'ਤੇ ਵੀ ਜਿਹੜੀ ਡਿਮਾਂਡ ਸੀ ਉਹ ਕੀਤੀ ਸੀ। ਕਈ ਬੁੱਕਸ ਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ 1938 ਦੇ ਵਿੱਚ ਜਿਹੜਾ ਇਹ ਕਾਂਗਰਸ ਦਾ ਹਰੀਪੁਰ ਸੈਸ਼ਨ ਹੋਇਆ ਸੀ, ਕਾਂਗਰਸ ਦਾ ਹਰੀਪੁਰ ਸੈਸ਼ਨ ਹੋਇਆ ਸੀ, ਉਹਦੇ ਵਿੱਚ ਇਸ ਡਿਮਾਂਡ ਨੂੰ ਜਿਹੜਾ ਹੈ ਰਿਪੀਟ ਕੀਤਾ ਗਿਆ ਹੈ। ਔਰ ਕਈ ਕਿਤਾਬਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ 1938 ਦੇ ਵਿੱਚ ਜਿਹੜੀ ਆ ਡਿਮਾਂਡ ਆ ਉਹ ਪੰਡਿਤ ਜਵਾਹਰ ਲਾਲ ਨਹਿਰੂ ਨੇ ਜਿਹੜੀ ਆ ਅਫੀਸ਼ੀਅਲ ਕਨਸਟੀਟਿਊਐਂਟ ਅਸੈਂਬਲੀ ਦੀ ਅਫੀਸ਼ੀਅਲ ਜਿਹੜੀ ਡਿਮਾਂਡ ਹੈ ਉਹ ਕੀਤੀ ਸੀ। ਯਾਨੀ ਕਿ ਲਿਖਿਆ ਜਾਂਦਾ, "In 1938, Pandit Nehru definitely formulated his demand for a Constituent Assembly." ਤੇ ਉਹਦੇ ਵਿੱਚ ਦੱਸਿਆ ਜਾਂਦਾ ਕਿ ਕਿੱਦਾਂ ਉਹਨਾਂ ਨੇ ਕਨਸਟੀਟਿਊਐਂਟ ਅਸੈਂਬਲੀ ਦੇ ਵਿੱਚ ਕਿੱਦਾਂ ਜਿਹੜੀ ਡਿਮਾਂਡ ਆ ਉਹ ਰੱਖੀ ਸੀ। ਔਰ ਹਰੀਪੁਰ ਸੈਸ਼ਨ ਹੁੰਦਾ ਹੈ ਕਾਂਗਰਸ ਦਾ, ਇਹਦੇ ਵਿੱਚ ਕਨਸਟੀਟਿਊਐਂਟ ਅਸੈਂਬਲੀ ਦੀ ਡਿਮਾਂਡ ਨੂੰ ਫਿਰ ਦੁਹਰਾਇਆ ਜਾਂਦਾ ਹੈ। ਤੇ ਇਸ ਤੋਂ ਬਾਅਦ ਜਿਹੜੀ ਆ ਰਾਮਗੜ੍ਹ ਸੈਸ਼ਨ ਹੁੰਦਾ ਹੈ ਕਾਂਗਰਸ ਦਾ 1940 ਦੇ ਵਿੱਚ। ਰਾਮਗੜ੍ਹ ਸੈਸ਼ਨ ਹੁੰਦਾ ਹੈ ਕਾਂਗਰਸ ਪਾਰਟੀ ਦਾ ਔਰ ਇਹਦੇ ਵਿੱਚ 17 ਔਰ 18 ਮਾਰਚ ਨੂੰ ਸੈਸ਼ਨ ਹੁੰਦਾ ਹੈ ਔਰ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਬਾਲਗ ਮਤ ਅਧਿਕਾਰ ਤੇ ਚੁਣੇ ਹੋਏ ਭਾਰਤ ਦੇ ਲੋਕ ਆਪਣੇ ਕਨਸਟੀਟਿਊਐਂਟ ਅਸੈਂਬਲੀ ਦੇ ਸੰਵਿਧਾਨ ਸਭਾ ਦੇ ਮੈਂਬਰਾਂ ਨੂੰ ਜਿਹੜੇ ਆ ਚੁਣ ਸਕਦੇ ਆ। ਤੋ ਇਹ ਡਿਮਾਂਡ ਨੂੰ ਜਿਹੜਾ ਇਹ ਮੁੱਖ ਰੱਖ ਕੇ ਜਿਹੜੀ ਆ ਫਸਟ ਟਾਈਮ ਜਿਹੜੀ ਆ ਬ੍ਰਿਟਿਸ਼ ਗੌਰਮੈਂਟ ਤੇ ਪ੍ਰੈਸ਼ਰ ਪੈਂਦਾ ਏ ਔਰ ਇੱਕ ਅਗਸਤ ਆਫਰ ਜਾਰੀ ਕਰਦੀ ਹੈ 1940 ਦੇ ਵਿੱਚ। ਇਹਨੂੰ ਜਾਰੀ ਕਰਨ ਦਾ ਵੀ ਮਕਸਦ ਇਹ ਹੁੰਦਾ ਕਿਉਂਕਿ ਉਸ ਸਮੇਂ ਵਿਸ਼ਵ ਯੁੱਧ ਜਿਹੜਾ ਦੂਸਰਾ ਸਟਾਰਟ ਹੋ ਗਿਆ ਹੁੰਦਾ ਏ ਔਰ ਭਾਰਤੀ ਲੋਕਾਂ ਦੀ ਬ੍ਰਿਟਿਸ਼ ਨੂੰ ਜਿਹੜੀ ਆ ਉਹ ਲੋੜ ਹੁੰਦੀ ਆ। ਇਸ ਕਰਕੇ ਬ੍ਰਿਟਿਸ਼ ਗੌਰਮੈਂਟ ਜਿਹੜੀ ਆ ਅਗਸਤ ਆਫਰ ਜਿਹੜੀ ਆ ਭੇਜਦੀ ਆ। ਔਰ ਇਸ ਤੋਂ ਪਹਿਲਾਂ ਕਿ 1939 ਦੇ ਵਿੱਚ ਵੀ ਸੈਸ਼ਨ ਹੋਇਆ ਸੀ, 38 ਦੇ ਵਿੱਚ, 39 ਦੇ ਵਿੱਚ, 40 ਦੇ ਵਿੱਚ, ਇਹਨਾਂ ਦੇ ਵਿੱਚ ਗੌਰਮੈਂਟ ਨੇ ਜਿਹੜਾ ਇਹ ਡਿਮਾਂਡ ਨੂੰ ਜਿਹੜਾ ਏ ਉਹ ਦੁਹਰਾਇਆ ਜਾਂਦਾ ਹੈ ਤੇ ਬ੍ਰਿਟਿਸ਼ ਨੂੰ ਪਤਾ ਲੱਗ ਗਿਆ ਕਿ ਇਹ ਡਿਮਾਂਡ ਜਿਹੜੀ ਆ ਕਾਫੀ ਜ਼ਿਆਦਾ ਵੱਧ ਗਈ ਹੈ। ਔਰ 1939 ਦੇ ਵਿੱਚ ਪਤਾ ਹੈ ਆਪਾਂ ਨੂੰ ਵਰਲਡ ਵਾਰ ਸੈਕਿੰਡ ਜਿਹੜੀ ਆ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਜਿਹੜੀ ਆ ਗੌਰਮੈਂਟ ਨੂੰ ਇੱਦਾਂ ਲੱਗਦਾ ਹੈ ਕਿ ਹੁਣ ਜਿਹੜਾ ਹੈ ਲੋਕਾਂ ਨੂੰ ਕੁਝ ਨਾ ਕੁਝ ਅਧਿਕਾਰ ਦੇਣੇ ਪੈਣਗੇ ਔਰ ਅਗਸਤ ਆਫਰ ਜਿਹੜੇ ਆ 1940 ਨੂੰ ਗੌਰਮੈਂਟ ਜਾਰੀ ਕਰਦੀ ਹੈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਦੇ ਬਾਰੇ ਪੜ੍ਹਾਂਗੇ। ਥੋੜ੍ਹਾ ਸਾ ਸੰਵਿਧਾਨ ਸਭਾ ਦਾ ਨਿੱਕਾ ਜਿਹਾ ਆਪਣਾ ਜਿਹੜਾ ਥੋੜ੍ਹਾ ਸਾ ਜਿਹੜਾ ਪਾਰਟ ਆ ਉਹ ਰਹਿ ਗਿਆ ਹੈ। ਬਾਕੀ ਜਿਹੜਾ ਇਹ ਆਪਾਂ ਜਿਹੜਾ ਅਗਸਤ ਆਫਰ ਬਾਰੇ ਪੜ੍ਹਾਂਗੇ ਤੇ ਫਿਰ ਅਗਸਤ ਆਫਰ ਤੋਂ ਬਾਅਦ ਕੈਬਨਿਟ ਮਿਸ਼ਨ ਪਲਾਨ ਆਉਂਦਾ ਹੈ। ਇੱਦਾਂ ਕਰਕੇ ਫਿਰ ਜਿਹੜਾ ਇਹ ਸਿਸਟਮ ਕ੍ਰਿਪਸ ਮਿਸ਼ਨ ਪਲਾਨ ਆਉਂਦਾ ਹੈ, ਕੈਬਨਿਟ ਮਿਸ਼ਨ ਪਲਾਨ ਆਉਂਦਾ ਹੈ, ਫਿਰ ਜਿਹੜੇ ਇਲੈਕਸ਼ਨਸ ਹੁੰਦੇ ਨੇ, ਇਹਨਾਂ ਬਾਰੇ ਆਪਾਂ ਅਗਲੀਆਂ ਵੀਡੀਓਜ਼ ਵਿੱਚ ਪੜ੍ਹਾਂਗੇ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਜਿਹੜਾ ਹੈ ਉਹ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ।